ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਲਯੁਗ ਵਿੱਚ ਫੈਲੇ ਹੋਏ ਝੂਠ, ਪਖੰਡ, ਅਧਰਮ ਅਤੇ ਜ਼ੁਲਮ ਬਹੁਤ ਵੱਧ ਚੁੱਕਿਆ ਸੀ। ਅਗਿਆਨਤਾ ਅਤੇ ਹਨੇਰੇ ਵਿੱਚ ਫਸਿਆਂ ਲੋਕਾਂ ਨੂੰ ਕੱਢਣ ਲਈ ਪਰਮਾਤਮਾ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਇਸ ਸੰਸਾਰ ਤੇ ਆਏ ਤੇ ਲੱਖਾਂ ਲੋਕਾਂ ਦਾ ਉੱਧਾਰ ਕੀਤਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਧਾਰਨ ਕੀਤੀ ਤੇ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਕੁਰੂਕਸ਼ੇਤਰ, ਹਰਿਦੁਆਰ, ਦਿੱਲੀ, ਪ੍ਰਯਾਗ ਆਦਿ ਕਈ ਸਥਾਨਾਂ ਤੋਂ ਹੁੰਦੇ ਹੋਏ ਸ਼ਿਵਰਾਤਰੀ ਦੇ ਮਹਾਨ ਤਿਉਹਾਰ ਦੇ ਦਿਨ ਕਾਂਸੀ ਦੀ ਧਰਤੀ ਤੇ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਦੇ ਨਾਲ ਪਹੁੰਚ ਗਏ। ਸ਼ਹਿਰ ਤੋਂ ਬਾਹਰ ਇੱਕ ਬਾਗ ਵਿੱਚ ਬਣੇ ਹੋਏ ਇੱਕ ਥੜੇ ਤੇ ਬੈਠ ਗਏ। ਭਾਈ ਮਰਦਾਨੇ ਜੀ ਨੇ ਪੁੱਛਿਆ, ਗੁਰੂ ਜੀ, ਇਹ ਸੁੰਦਰ ਪ੍ਰਫੁੱਲਿਤ ਬਾਗ ਕਿਸ ਦਾ ਹੈ? ਇਸ ਦਾ ਮਾਲਿਕ ਕੌਣ ਹੈ? ਤਦ ਗੁਰੂ ਜੀ ਕਹਿਣ ਲੱਗੇ, ਇਸ ਦਾ ਮਾਲਿਕ ਕਰਤਾਰ ਆਪ ਹੀ ਹੈ, ਪਰ ਕਰਤਾਰ ਨੇ ਇਸ ਸਮੇਂ ਜਿਸ ਨੂੰ ਇਹ ਸੌਂਪਿਆ ਹੋਇਆ ਹੈ, ਉਹ ਆਪ ਹੀ ਹੁਣੇ ਤੁਹਾਡੇ ਕੋਲ ਆ ਜਾਏਗਾ। ਤੁਸੀਂ ਕਰਤਾਰ ਨਾਲ ਜੁੜੋ, ਰਬਾਬ ਛੇੜੋ। ਤਦ ਭਾਈ ਮਰਦਾਨੇ ਜੀ ਨੇ ਸਤ ਵਚਨ ਕਹਿ ਕੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਰਬਾਬ ਵਿੱਚੋਂ ਸਤ ਕਰਤਾਰ ਸਤ ਕਰਤਾਰ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਤੇ ਸਾਰਾ ਬਾਗ ਗੂੰਜ ਉੱਠਿਆ। ਮਾਨੋ ਅਸਮਾਨ ਵਿੱਚ ਉੱਡਦੇ ਪੰਛੀ ਵੀ ਇਹ ਅਲੌਕਿਕ ਧੁਨੀ ਸੁਣ ਕੇ ਮੰਤਰ ਮੁਗਧ ਹੋ ਗਏ ਹੋਣ। ਰਾਹ ਜਾਂਦੇ ਰਾਹੀ ਰਾਹ ਭੁੱਲ ਕੇ ਗੁਰੂ ਜੀ ਦੇ ਚਰਨਾਂ ਵਿੱਚ ਆ ਜੁੜੇ। ਸਤਨਾਮ ਦੇ ਪ੍ਰੇਮ ਪਿਆਲੇ ਪੀ ਪੀ ਕੇ ਮਤਵਾਲੇ ਹੋ ਜਾਣ ਲੱਗੇ। ਇਤਨੀ ਦੇਰ ਵਿੱਚ ਇੱਕ ਪੰਡਤ ਗੋਪਾਲ ਸ਼ਾਸਤਰੀ ਵੀ ਉੱਥੇ ਆਣ ਪਹੁੰਚਿਆ। ਗੁਰੂ ਜੀ ਦੀ ਮਨਮੋਹਣੀ ਸੂਰਤ ਵੇਖਦਿਆਂ ਹੀ ਮਨ ਵਿੱਚ ਬੜੀ ਖਿੱਚ ਪਈ। ਉਹ ਹੋਰ ਨੇੜੇ ਹੋਇਆ। ਕੰਨਾਂ ਵਿੱਚ ਸਤ ਕਰਤਾਰ ਦੀ ਧੁਨੀ ਗੂੰਜੀ ਤਾਂ ਗੁਰੂ ਚਰਨਾਂ ਨਾਲ ਜੁੜ ਗਿਆ। ਕੀਰਤਨ ਸਮਾਪਤ ਹੋਇਆ। ਗੁਰੂ ਜੀ ਦੇ ਕਮਲ ਨੈਣ ਖੁੱਲੇ ਤੇ ਨਜ਼ਰ ਗੋਪਾਲ ਪੰਡਤ ਦੇ ਉੱਪਰ ਪਈ। ਪੰਡਤ ਜੀ ਨਦਰੀ ਨਦਰ ਨਿਹਾਲ ਹੋ ਗਿਆ। ਬੜੀ ਸ਼ਰਧਾ ਨਾਲ ਗੁਰੂ ਚਰਨਾਂ ਤੇ ਝੁਕ ਗਿਆ। ਦੰਡਵਤ ਹੋ ਕੇ ਨਮਸਕਾਰ ਕੀਤੀ। ਕਾਫੀ ਦੇਰ ਜਦ ਗੋਪਾਲ ਪੰਡਤ ਇਸ ਤਰ੍ਹਾਂ ਚਰਨਾਂ ਤੇ ਸਿਰ ਰੱਖ ਕੇ ਪਿਆ ਰਿਹਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਵਿੱਤਰ ਹਸਤ ਕਮਲਾਂ ਨਾਲ ਉਹਨਾਂ ਦਾ ਸਿਰ ਉੱਪਰ ਚੁੱਕਿਆ। ਕਾਫੀ ਸਮਾਂ ਪ੍ਰੇਮ ਦੇ ਵਾਤਾਵਰਣ ਵਿੱਚ ਵਚਨ ਵਿਲਾਸ ਹੁੰਦੇ ਰਹੇ। ਪੰਡਤ ਜੀ ਨੇ ਸਵਾਲ ਕੀਤਾ, ਮਹਾਰਾਜ ਜੀ, ਤੁਸੀਂ ਪੂਜਾ ਕਿਸ ਤਰ੍ਹਾਂ ਕਰਦੇ ਹੋ? ਸਾਲਿਗਰਾਮ, ਤੁਲਸੀ ਮਾਲਾ ਆਦਿ ਕੁਝ ਵੀ ਆਪ ਜੀ ਦੇ ਕੋਲ ਨਹੀਂ ਹੈ। ਗੁਰੂ ਜੀ ਦਾ ਇਸ਼ਾਰਾ ਪਾ ਕੇ ਭਾਈ ਮਰਦਾਨੇ ਜੀ ਨੇ ਰਬਾਬ ਨੂੰ ਬਸੰਤ ਢਿੰਡੋਲ ਰਾਗ ਵਿੱਚ ਵਜਾਇਆ ਤੇ ਗੁਰੂ ਜੀ ਨੇ ਆਪਣੇ ਰਸੀਲੇ ਗਲੇ ਵਿੱਚੋਂ ਗਾਇਨ ਕੀਤਾ, ਜਿਸ ਦਾ ਭਾਵ ਹੈ, ਪੰਡਤ ਜੀ, ਤੁਹਾਡਾ ਸਾਲਿਗਰਾਮ ਪੂਜਣਾ ਅਤੇ ਤੁਲਸੀ ਦੀ ਮਾਲਾ ਪਹਿਨਣਾ ਆਦਿ ਕਲਰ ਵਾਲੀ ਜ਼ਮੀਨ ਨੂੰ ਸਿੰਚਣ ਜਾਂ ਕੱਚੀ ਢਹਿ ਰਹੀ ਕੰਧ ਉੱਪਰ ਚੂਨਾ ਥੱਪਣ ਨਿਆਈ ਹੈ। ਐਸਾ ਕਰਕੇ ਆਪਣਾ ਜਨਮ ਕਿਉਂ ਗਵਾ ਰਹੇ ਹੋ? ਜੇ ਸੰਸਾਰ ਸਾਗਰ ਤੋਂ ਪਾਰ ਹੋਣਾ ਚਾਹੁੰਦੇ ਹੋ ਤਾਂ ਸੁਚੱਜੀ ਕਿਰਤ ਅਤੇ RAM ਨਾਮ ਦੇ ਸਿਮਰਨ ਦਾ ਬੇੜਾ ਬੰਨੋ, ਉਸ ਰਾਹੀਂ ਤੁਸੀਂ ਭਵ ਸਾਗਰ ਤੋਂ ਪਾਰ ਹੋ ਸਕੋਗੇ। ਪੰਡਤ ਜੀ ਨੇ ਸ਼ੰਕਾ ਕੀਤੀ ਤੇ ਕਿਹਾ, ਮਹਾਰਾਜ ਜੀ, ਜੇ ਸਾਡੇ ਸਾਲਿਗਰਾਮ ਨੂੰ ਅਤੇ ਤੁਲਸੀ ਮਾਲਾ ਕਲਰਾਂ ਸਿੰਚਣ ਤੁਲ ਹਨ ਤਾਂ ਤੁਹਾਡੇ ਖਿਆਲ ਵਿੱਚ ਸਫਲ ਸਿੰਚਣ ਕਿਹੜਾ ਹੈ? ਤਦ ਗੁਰੂ ਜੀ ਨੇ ਸ਼ਬਦ ਉਚਾਰਿਆ, ਜਿਸ ਦਾ ਭਾਵ ਹੈ, ਪੰਡਤ ਜੀ, ਸਫਲ ਸਿੰਚਣ ਤਾਂ ਸੁਚੱਜੀ ਕਰਨੀ ਵਿੱਚ ਹੈ। ਹਰ ਕਥਾ ਦਾ ਹਲਟ ਮਾਲ ਤੇ ਟਿੰਡਾ ਬਣਾਓ। ਇਹ ਹਲਟ ਨੂੰ ਚਲਾਉਣ ਲਈ ਆਪਣਾ ਮਨ ਜੋਵੋ, ਅਰਥਾਤ ਤੁਹਾਡੇ ਮਨ ਵਿੱਚ ਆਪਣੇ ਹੱਥੀਂ ਨੇਕ ਕਰਨੀ ਦਾ ਗੁਮਾਂ ਹੋਵੇ। ਅਜਿਹੇ ਗੁਮਾਂ ਵਿੱਚੋਂ ਇੱਕ ਖੇੜਾ ਰਸ ਉਪਜੇਗਾ। ਉਸ ਰਸ ਰੂਪੀ ਅੰਮ੍ਰਿਤ ਨਾਲ ਜੋ ਤੁਹਾਡਾ ਅੰਤਕਰਨ ਭਰਪੂਰ ਹੋ ਜਾਵੇ ਤਾਂ ਫਿਰ ਐਸੇ ਅੰਤਕਰਨ ਦੀ ਸੰਭਾਲ ਕਰਨ ਵਾਲਾ ਸਾਈਂ ਦਿਲਾਂ ਦਾ ਮਾਲਕ ਤੁਹਾਨੂੰ ਆਪਣਾ ਬਣਾ ਲਵੇਗਾ। ਜਦੋਂ ਤੁਸੀਂ ਮਾਲਕ ਦੇ ਹੋ ਗਏ ਤਾਂ ਕਾਮ ਕ੍ਰੋਧ ਆਦਿਕ ਜੋ ਤੁਹਾਡੇ ਅੰਮ੍ਰਿਤ ਨੂੰ ਲੁੱਟ ਲੈ ਜਾਂਦੇ ਹਨ, ਤੁਹਾਡੇ ਗੁਲਾਮ ਹੋ ਕੇ ਰਹਿਣਗੇ। ਜਿਵੇਂ ਖੁਰਪਿਆਂ ਨਾਲ ਧਰਤੀ ਗੋਡ ਕੇ ਜ਼ਮੀਨ ਵਿੱਚੋਂ ਘਾਸ ਫੂਸ ਤੇ ਵਾਧੂ ਬੂਟੀਆਂ ਪੁੱਟ ਦਿੱਤੀਆਂ ਜਾਂਦੀਆਂ ਹਨ ਤੇ ਆਪਣੀ ਉਗਾਈ ਫਸਲ ਦੀ ਸੰਭਾਲ ਕੀਤੀ ਜਾਂਦੀ ਹੈ, ਇਵੇਂ ਹੀ ਤੁਹਾਡੇ ਅੰਦਰ ਦਾ ਕਾਮ, ਖੁਆਇਸ਼ਾਂ ਅੰਮ੍ਰਿਤ ਰੂਪੀ ਫਸਲ ਦੀ ਸੰਭਾਲ ਅਤੇ ਕ੍ਰੋਧ ਰੂਪੀ ਜੜੀ ਬੂਟੀਆਂ ਮੰਦੀਆਂ ਵਾਸਨਾਵਾਂ ਦੇ ਨਾਸ ਕਰਨ ਵੱਲ ਲੱਗ ਜਾਣਗੇ। ਇਸ ਤਰ੍ਹਾਂ ਕਾਮ ਕ੍ਰੋਧ ਆਦਿ ਦੁਸ਼ਟ ਸ਼ਕਤੀਆਂ ਵੀ ਤੁਹਾਡੀ ਸੇਵਾ ਵਿੱਚ ਲੱਗ ਜਾਣਗੀਆਂ। ਜਦੋਂ ਤੁਸੀਂ ਆਪਣੀ ਅੰਤਰ ਆਤਮਾ ਵਿੱਚ ਐਸੀ ਗੁਡਾਈ ਕਰੋਗੇ ਤਾਂ ਤੁਸੀਂ ਸੁੱਖ ਪਾਓਗੇ ਤੇ ਤੁਹਾਡੀ ਇਸ ਤਰ੍ਹਾਂ ਦੀ ਕੀਤੀ ਕਿਰਤ ਕਦੇ ਵੀ ਐਵੇਂ ਨਹੀਂ ਜਾਏਗੀ। ਗੁਰੂ ਪਿਆਰਿਓ, ਪੰਡਤ ਜੀ ਦੀ ਤਸੱਲੀ ਹੋ ਗਈ ਤੇ ਉਹ ਗੁਰੂ ਜੀ ਤੋਂ ਬਹੁਤ ਪ੍ਰਭਾਵਿਤ ਹੋਇਆ। ਤਾਂ ਗੁਰੂ ਜੀ ਨੇ ਇਸ ਸ਼ਬਦ ਦੀਆਂ ਆਖਰੀ ਪੰਕਤੀਆਂ ਉਚਾਰਨ ਕੀਤੀਆਂ, ਜਿਸ ਦਾ ਭਾਵ ਹੈ, ਇਸ ਤਰ੍ਹਾਂ ਬਗਲੇ ਨੀਚ ਮਨੁੱਖ ਵੀ ਹੰਸ ਉੱਤਮ ਪੁਰਸ਼ ਬਣ ਜਾਂਦੇ ਹਨ। ਪਰ ਹੇ ਪ੍ਰਭੂ, ਇਹ ਤਾਂ ਹੀ ਸੰਭਵ ਹੋ ਸਕਦਾ ਹੈ ਜੇ ਤੂੰ ਦਇਆ ਕਰੇ। ਮੇਰੀ ਦਾਸਾਂ ਦੇ ਦਾਸ ਨਾਨਕ ਦੀ ਤਾਂ ਇਹੀ ਬੇਨਤੀ ਹੈ ਕਿ ਹੇ ਮਿਹਰਬਾਨ ਅਕਾਲ ਪੁਰਖ, ਅਸਾਂ ਜੀਵਾਂ ਉੱਤੇ ਤੂੰ ਸਦਾ ਦਇਆ ਦ੍ਰਿਸ਼ਟੀ ਰੱਖ। ਇਹ ਸੁਣ ਕੇ ਗੋਪਾਲ ਪੰਡਤ ਗਦ-ਗਦ ਹੋ ਗਿਆ। ਅਗਿਆਨ ਦਾ ਹਨੇਰਾ ਦੂਰ ਹੋ ਗਿਆ, ਆਤਮਾ ਨਿਰਮਲ ਹੋ ਗਈ ਤੇ ਗੁਰੂ ਜੀ ਦੇ ਪੂਰਨ ਸ਼ਰਧਾਲੂ ਤੇ ਸੇਵਕ ਬਣ ਗਏ। ਪ੍ਰਸੰਨ ਚਿੱਤ ਹੋ ਕੇ ਬੇਨਤੀ ਕੀਤੀ, ਹੇ ਮਹਾਰਾਜ, ਆਪ ਨੇ ਬੜੀ ਕਿਰਪਾ ਕੀਤੀ ਹੈ, ਇਸ ਕਾਂਸੀ ਨੂੰ ਭਾਗ ਲਾਏ ਹਨ ਅਤੇ ਦਾਸ ਨੂੰ ਨਿਵਾਜਿਆ ਹੈ। ਆਪ ਜੀ ਕੁਝ ਸਮਾਂ ਇੱਥੇ ਰਹਿ ਕੇ ਕਾਂਸੀ ਵਾਸੀਆਂ ਨੂੰ ਉਪਦੇਸ਼ ਦੇਣ ਦੀ ਕਿਰਪਾਲਤਾ ਕਰੋ। ਗੁਰੂ ਜੀ ਨੇ ਗੋਪਾਲ ਪੰਡਤ ਨੂੰ ਧੀਰਜ ਦਿੰਦੇ ਹੋਏ ਕਿਹਾ ਕਿ ਹਾਂ ਪੰਡਤ ਜੀ, ਅਸੀਂ ਕੁਝ ਸਮਾਂ ਜ਼ਰੂਰ ਇੱਥੇ ਰਹਾਂਗੇ। ਤਾਂ ਪੰਡਤ ਜੀ ਗੁਰੂ ਜੀ ਕੋਲੋਂ ਆਗਿਆ ਲੈ ਕੇ ਘਰ ਚਲਿਆ ਗਿਆ। ਗੋਪਾਲ ਪੰਡਤ ਨੇ ਘਰ ਜਾ ਕੇ ਪਰਿਵਾਰ ਨੂੰ ਖੁਸ਼ਖਬਰੀ ਸੁਣਾਈ, ਅੱਜ ਸਾਡੇ ਬਾਗ ਵਿੱਚ ਭਾਗ ਲੱਗੇ ਹਨ। ਇੱਕ ਮਨਮੋਹਣੀ ਸੁਰਤ ਰੱਬ ਦਾ ਰੂਪ ਮਹਾਂਪੁਰਸ਼ ਉੱਥੇ ਆਣ ਬੈਠੇ ਹਨ, ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਤਨ ਮਨ ਨਿਰਮਲ ਹੋ ਜਾਂਦਾ ਹੈ। ਇਹ ਸੁਣ ਕੇ ਦੂਜੇ ਦਿਨ ਘਰ ਦੇ ਸਭ ਜੀਆਂ ਨੇ ਆ ਕੇ ਦਰਸ਼ਨ ਕੀਤੇ ਤੇ ਹੋਰ ਵੀ ਬਹੁਤ ਸ਼ਰਧਾਲੂਆਂ ਨੇ ਵੀ ਦਰਸ਼ਨ ਕੀਤੇ। ਕੀਰਤਨ ਅਤੇ ਅਕਾਲ ਪੁਰਖ ਨਾਲ ਜੁੜਨ ਦੇ ਉਪਦੇਸ਼ ਸਰਵਣ ਕੀਤੇ। ਇਸ ਤਰ੍ਹਾਂ ਇਸ ਬਾਗ ਵਿੱਚ ਹਰ ਰੋਜ਼ ਸਤਸੰਗ ਹੁੰਦਾ। ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਣ ਲੱਗੀਆਂ। ਜੇ ਕੋਈ ਮਨੋਰਥ ਲੈ ਕੇ ਗੁਰੂ ਜੀ ਦੇ ਚਰਨਾਂ ਵਿੱਚ ਪਹੁੰਚਦਾ ਸੀ ਤਾਂ ਗੁਰੂ ਜੀ ਸਭਨਾਂ ਦੀਆਂ ਇੱਛਾਵਾਂ ਪੂਰਨ ਕਰਦੇ ਸਨ। ਸਾਰੀ ਕਾਂਸੀ ਵਿੱਚ ਗੁਰੂ ਜੀ ਦੀ ਜੈ ਜੈਕਾਰ ਹੋਣ ਲੱਗ ਪਈ। ਉਸ ਸਮੇਂ ਪੰਡਿਤ ਚਤੁਰਦਾਸ ਨਾਮ ਦਾ ਇੱਕ ਮਹਾਨ ਵਿਦਵਾਨ ਕਾਂਸੀ ਵਿੱਚ ਰਹਿੰਦਾ ਸੀ, ਜਿਸ ਦੀ ਬਹੁਤ ਵੱਡੀ ਮਾਨਤਾ ਸੀ, ਪਰ ਉਸ ਨੂੰ ਹਉਮੈ ਦਾ ਰੋਗ ਲੱਗਾ ਹੋਇਆ ਸੀ। ਉਹ ਸਮਝਦਾ ਸੀ ਕਿ ਇਸ ਸਮੇਂ ਸੰਸਾਰ ਵਿੱਚ ਉਸ ਵਰਗਾ ਕੋਈ ਵਿਦਵਾਨ ਨਹੀਂ ਹੈ। ਚਤੁਰਦਾਸ ਨੇ ਕਈ ਵਿਦਵਾਨਾਂ ਨਾਲ ਸ਼ਾਸਤਰਾਰਥ ਰਾਹੀਂ ਜਿੱਤ ਪ੍ਰਾਪਤ ਕੀਤੀ ਸੀ। ਇਸ ਦੀ ਤਰਕ ਭਰੀ ਦਲੀਲ ਅੱਗੇ ਕੋਈ ਵੀ ਟਿਕ ਨਹੀਂ ਸੀ ਸਕਦਾ। ਉਸ ਨੂੰ ਆਪਣੀ ਵਿੱਦਿਆ ਤੇ ਬਹੁਤ ਮਾਣ ਅਤੇ ਹੰਕਾਰ ਸੀ। ਉਹ ਕਿਸੇ ਦੀ ਸੋਭਾ, ਮਾਣ ਅਤੇ ਪ੍ਰਤਿਸ਼ਠਾ ਵੇਖ ਕੇ ਸਹਾਰਦਾ ਨਹੀਂ ਸੀ ਤੇ ਇਸੇ ਘਮੰਡ ਕਰਕੇ ਉਹ ਹਰ ਕਿਸੇ ਦੀ ਨਿਰਾਦਰੀ ਕਰਿਆ ਕਰਦਾ ਸੀ। ਜਦੋਂ ਪੰਡਤ ਚਤੁਰਦਾਸ ਨੇ ਸੁਣਿਆ ਕਿ ਕਾਸ਼ੀ ਵਿੱਚ ਕੋਈ ਐਸੇ ਮਹਾਂਪੁਰਸ਼ ਆਏ ਹਨ ਜਿਨ੍ਹਾਂ ਦੀ ਸੋਭਾ ਖੁਸ਼ਬੂ ਵਾਂਗ ਚਾਰੋਂ ਪਾਸੇ ਫੈਲੀ ਹੋਈ ਹੈ ਤੇ ਲੋਕਾਂ ਦੀ ਭੀੜ ਉਹਨਾਂ ਕੋਲ ਲੱਗੀ ਰਹਿੰਦੀ ਹੈ, ਸ਼ਰਧਾਲੂ ਉਹਨਾਂ ਦੇ ਦਰਸ਼ਨ ਕਰਕੇ ਅਤੇ ਉਹਨਾਂ ਕੋਲੋਂ ਉਪਦੇਸ਼ ਲੈ ਕੇ ਆਪਣਾ ਜੀਵਨ ਸਵਾਰਦੇ ਹਨ, ਤਾਂ ਪੰਡਤ ਚਤੁਰਦਾਸ ਈਰਖਾ ਦੀ ਅਗਨੀ ਨਾਲ ਜਲ ਉੱਠਿਆ ਕਿ ਐਸਾ ਕੌਣ ਆਇਆ ਹੈ ਜਿਸ ਦੀ ਕੁਝ ਹੀ ਦਿਨਾਂ ਵਿੱਚ ਉਸਤਤ ਸਾਰਾ ਸ਼ਹਿਰ ਕਰਨ ਲੱਗ ਪਿਆ ਹੈ ਤੇ ਮੇਰਾ ਕੋਈ ਵੀ ਨਾਮ ਨਹੀਂ ਲੈਂਦਾ। ਉਸਨੇ ਆਪਣੀ ਵਿਦਵਤਾ ਦੇ ਸਹਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸ਼ਾਸਤਰਾਰਥ ਵਿੱਚ ਉਲਝਾ ਕੇ ਉਹਨਾਂ ਤੇ ਜਿੱਤ ਪ੍ਰਾਪਤ ਕਰਨ ਦਾ ਪੱਕਾ ਨਿਸ਼ਚੈ ਕੀਤਾ। ਉਸ ਦਾ ਖਿਆਲ ਸੀ ਕਿ ਗੁਰੂ ਨਾਨਕ ਜੀ ਉਸ ਦੀ ਵਿਦਵਤਾ ਭਰੇ ਸਵਾਲਾਂ ਦੇ ਉੱਤਰ ਨਹੀਂ ਦੇ ਸਕਣਗੇ ਤੇ ਲੋਕੀ ਉਹਨਾਂ ਦੀ ਉਪਮਾ ਕਰਨੋਂ ਹਟ ਜਾਣਗੇ, ਫਿਰ ਇਸ ਦੀ ਆਪਣੀ ਮਾਨਤਾ ਕਾਇਮ ਹੋ ਜਾਏਗੀ। ਇਹ ਵਿਚਾਰ ਕਰਦਾ ਹੋਇਆ ਇੱਕ ਦਿਨ ਪੰਡਤ ਚਤੁਰਦਾਸ ਆਪਣੇ ਕਈ ਸੰਗੀ ਸਾਥੀਆਂ ਨਾਲ ਗੁਰੂ ਜੀ ਕੋਲ ਪਹੁੰਚਿਆ। ਪੰਡਤ ਚਤੁਰਦਾਸ ਨੇ ਜਦੋਂ ਗੁਰੂ ਜੀ ਦੇ ਤੇਜਸਵੀ ਮੁਖ ਤੇ ਨੂਰ ਡਲਕਾਂ ਮਾਰਦਾ ਵੇਖਿਆ ਤਾਂ ਉਸ ਦੇ ਹਿਰਦੇ ਤੋਂ ਜਨਮ ਜਨਮਾਂਤਰਾਂ ਦੀ ਮੈਲ ਉਤਰਨੀ ਸ਼ੁਰੂ ਹੋ ਗਈ। ਗੁਰੂ ਜੀ ਦੀ ਇੱਕੋ ਤੱਕਣੀ ਨਾਲ ਹੀ ਉਹ ਆਪਣਾ ਆਪਾ ਭੁੱਲ ਗਿਆ, ਮਨ ਸ਼ਾਂਤ ਹੋ ਗਿਆ, ਪਰੰਤੂ ਅਜੇ ਕੁਝ ਕਸਰ ਬਾਕੀ ਸੀ। ਸਨਿਮਰ ਅਵਸਥਾ ਵਿੱਚ ਹੋ ਕੇ ਕਹਿਣ ਲੱਗਾ ਕਿ ਮਹਾਰਾਜ ਜੀ, ਮੈਂ ਆਪ ਜੀ ਨਾਲ ਕੁਝ ਸਵਾਲ ਜਵਾਬ ਕਰਨ ਲਈ ਆਇਆ ਹਾਂ, ਆਗਿਆ ਹੋਵੇ ਤਾਂ ਕੁਝ ਸਵਾਲ ਕਰਾਂ। ਗੁਰੂ ਜੀ ਨੇ ਕਿਹਾ, ਪੰਡਤ ਚਤੁਰਦਾਸ ਜੀ, ਤੁਸੀਂ ਜੇਕਰ ਕੁਝ ਸਵਾਲ ਜਵਾਬ ਕਰਨੇ ਹੀ ਹਨ ਤਾਂ ਇਸ ਬਾਗ ਦੇ ਅੰਦਰ ਇੱਕ ਕੁੱਤਾ ਹੈ। ਪਿਛਲੇ ਜਨਮ ਵਿੱਚ ਉਹ ਵੀ ਇੱਥੇ ਦਾ ਇੱਕ ਭਾਰੀ ਵਿਦਵਾਨ ਪੰਡਤ ਸੀ, ਪਰੰਤੂ ਕਿਸੇ ਕਰਮ ਕਰਕੇ ਹੁਣ ਕੁੱਤੇ ਦੀ ਜੂਨ ਭੋਗ ਰਿਹਾ ਹੈ। ਤੁਸੀਂ ਉਸ ਨੂੰ ਇੱਥੇ ਲਿਆਓ ਤਾਂ ਉਹ ਤੁਹਾਡੇ ਸਾਰੇ ਸਵਾਲਾਂ ਦਾ ਉੱਤਰ ਦੇਵੇਗਾ। ਅਸੀਂ ਤਾਂ ਇਹਨਾਂ ਵਾਦ ਵਿਵਾਦਾਂ ਵਾਲੇ ਝਗੜਿਆਂ ਵਿੱਚ ਨਹੀਂ ਪੈਣਾ।
ਇਹ ਵਚਨ ਸੁਣ ਪੰਡਿਤ ਚਤੁਰਦਾਸ ਹੈਰਾਨ ਹੋ ਗਿਆ ਤੇ ਸੋਚਣ ਲੱਗਾ ਕਿ ਇਹ ਮੇਰੇ ਨਾਲ ਮਖੌਲ ਕਰ ਰਹੇ ਹਨ। ਕਹਿਣ ਲੱਗਾ, ਮਹਾਰਾਜ ਜੀ, ਇਹ ਕਿਵੇਂ ਹੋ ਸਕਦਾ ਹੈ? ਕੁੱਤਾ ਵੀ ਕਦੀ ਕਿਸੇ ਦੇ ਸਵਾਲਾਂ ਦੇ ਜਵਾਬ ਦੇ ਸਕਦਾ ਹੈ? ਗੁਰੂ ਜੀ ਨੇ ਕਿਹਾ, ਜਾਓ ਤੁਸੀਂ ਉਹਨੂੰ ਸਾਡੇ ਕੋਲ ਲੈ ਕੇ ਆਓ। ਗੁਰੂ ਜੀ ਦਾ ਇਸ਼ਾਰਾ ਪਾ ਕੇ ਪੰਡਤ ਜੀ ਕੁਝ ਦੂਰੀ ਤੇ ਬਾਗ ਵਿੱਚ ਹੀ ਗਏ ਤਾਂ ਇੱਕ ਕੁੱਤਾ ਬੈਠਾ ਨਜ਼ਰ ਆਇਆ। ਫਿਰ ਉਸ ਨੂੰ ਲਿਆ ਕੇ ਗੁਰੂ ਜੀ ਦੇ ਸਾਹਮਣੇ ਹਾਜ਼ਰ ਕੀਤਾ। ਜਦੋਂ ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਨਾਲ ਕੁੱਤੇ ਵੱਲ ਵੇਖਿਆ ਤਾਂ ਵੇਖਦਿਆਂ ਹੀ ਉਹ ਇੱਕ ਸੁੰਦਰ ਸਰੂਪ ਤਿਲਕਧਾਰੀ ਵਿਦਵਾਨ ਪੰਡਤ ਬੈਠਾ ਨਜ਼ਰ ਆਉਣ ਲੱਗਾ। ਸਾਰੇ ਪੰਡਤ ਅਤੇ ਹੋਰ ਲੋਕੀ ਹੈਰਾਨ ਹੋ ਗਏ ਕਿ ਇਹ ਕੀ ਅਚਰਜ ਕੌਤਕ ਹੋਇਆ ਹੈ, ਪਰ ਸਮਝ ਕਿਸੇ ਨੂੰ ਕੁਝ ਨਾ ਆਵੇ। ਸਾਰੇ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਮਹਾਰਾਜ ਜੀ, ਇਹ ਕੀ ਕੌਤਕ ਹੈ? ਇਹ ਕੁੱਤੇ ਦੇ ਰੂਪ ਵਿੱਚ ਆਇਆ ਹੈ, ਪਰ ਹੁਣ ਇਸ ਦਾ ਰੂਪ ਬਦਲ ਕੇ ਇਉਂ ਪ੍ਰਤੀਤ ਹੋ ਰਿਹਾ ਹੈ ਕਿ ਕੋਈ ਵਿਦਵਾਨੀ ਪੰਡਤ ਜੀ ਬੈਠੇ ਹੋਏ ਹਨ। ਕਿਰਪਾ ਕਰਕੇ ਦੱਸੋ ਕਿ ਅਸੀਂ ਕੋਈ ਸੁਪਨਾ ਤਾਂ ਨਹੀਂ ਵੇਖ ਰਹੇ। ਗੁਰੂ ਜੀ ਮੁਸਕਰਾਏ ਤੇ ਕਿਹਾ, ਇਸ ਨੂੰ ਪੁੱਛੋ, ਇਹ ਤੁਹਾਨੂੰ ਸਭ ਕੁਝ ਦੱਸੇਗਾ। ਤਾਂ ਪੰਡਤ ਨੇ ਉਸ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਉਸਨੇ ਇਸ ਤਰ੍ਹਾਂ ਕਹਿਣਾ ਸ਼ੁਰੂ ਕੀਤਾ, ਕਿਸੇ ਸਮੇਂ ਮੈਂ ਵੀ ਇਸੇ ਕਾਂਸੀ ਦਾ ਰਹਿਣ ਵਾਲਾ ਆਪਣੇ ਸਮੇਂ ਦਾ ਇੱਕ ਵਿਦਵਾਨ ਪੰਡਤ ਸੀ। ਮੇਰਾ ਵੀ ਤੁਹਾਡੇ ਤਰ੍ਹਾਂ ਇਹੀ ਕਰਮ ਸੀ ਕਿ ਜੇ ਕੋਈ ਮਹਾਂਪੁਰਸ਼, ਸਾਧੂ, ਸੰਤ, ਮਹਾਤਮਾ, ਜੋਗੀ, ਸੰਨਿਆਸੀ ਇੱਥੇ ਆਉਂਦਾ ਸੀ ਤਾਂ ਮੈਂ ਆਪਣੇ ਈਰਖਾਲੂ ਸੁਭਾਅ ਕਰਕੇ ਇੱਥੇ ਟਿਕਣ ਨਹੀਂ ਸੀ ਦਿੰਦਾ। ਸ਼ਾਸਤਰਾਰਥ ਰਾਹੀਂ ਉਹਨਾਂ ਨੂੰ ਨਿਰੁੱਤਰ ਕਰਕੇ ਕਾਂਸੀ ਨਗਰ ਤੋਂ ਭਜਾ ਦਿੰਦਾ ਸੀ। ਇੱਕ ਸਮੇਂ ਇੱਕ ਮਹਾਂਪੁਰਸ਼ ਇੱਥੇ ਆਏ। ਉਹਨਾਂ ਨਾਲ ਸਵਾਲ ਜਵਾਬ ਕਰਦਿਆਂ ਕਾਫੀ ਸਮਾਂ ਲੰਘ ਗਿਆ। ਫਿਰ ਮੈਂ ਉਹਨਾਂ ਦਾ ਖਹਿੜਾ ਛੱਡਣ ਵਿੱਚ ਨਹੀਂ ਸੀ ਆਉਂਦਾ। ਸਹਿਜ ਸੁਭਾਅ ਹੀ ਉਹਨਾਂ ਦੇ ਮੁਖ ਤੋਂ ਨਿਕਲ ਗਿਆ ਕਿ ਕਿਉਂ ਕੁੱਤਿਆਂ ਦੀ ਤਰ੍ਹਾਂ ਭੌਂਕਦੇ ਹੋ? ਇਹ ਵਚਨ ਸੁਣ ਕੇ ਮੈਂ ਸਮਝ ਗਿਆ ਕਿ ਮੈਨੂੰ ਸਰਾਪ ਮਿਲ ਗਿਆ ਹੈ। ਮਹਾਂਪੁਰਸ਼ਾਂ ਤੋਂ ਖਿਮਾ ਦਾ ਯਾਚਕ ਹੋਇਆ, ਪਰੰਤੂ ਹੋ ਕੀ ਸਕਦਾ ਸੀ। ਮਹਾਂਪੁਰਸ਼ ਕਹਿਣ ਲੱਗੇ, ਤੈਨੂੰ ਹੁਣ ਕੁੱਤੇ ਦੀ ਜੂਨ ਜ਼ਰੂਰ ਹੀ ਭੋਗਣੀ ਪਵੇਗੀ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੇਰੇ ਤੇ ਇਹ ਕਿਰਪਾ ਕਰੋ ਤੇ ਦੱਸੋ ਮੇਰਾ ਪਾਰ ਉਤਾਰਾ ਕਿਵੇਂ ਤੇ ਕਦੋਂ ਹੋਵੇਗਾ? ਮੈਨੂੰ ਕੁੱਤੇ ਦੀ ਜੂਨ ਤੋਂ ਛੁਟਕਾਰਾ ਕਦੋਂ ਮਿਲੇਗਾ? ਤਾਂ ਉਹਨਾਂ ਮਹਾਂਪੁਰਸ਼ਾਂ ਨੇ ਕਿਹਾ, ਕਿ ਕਲਯੁਗ ਦੇ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਉਣਗੇ ਤੇ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਤੇਰੇ ਉੱਤੇ ਪਵੇਗੀ ਤਾਂ ਤੇਰਾ ਉੱਧਾਰ ਹੋਵੇਗਾ। ਸੋ ਮੈਂ ਉਸ ਸਮੇਂ ਤੋਂ ਇਸ ਘੜੀ ਦੀ ਉਡੀਕ ਵਿੱਚ ਸੀ ਜੋ ਮੈਨੂੰ ਹੁਣ ਨਸੀਬ ਹੋਈ ਹੈ। ਤੁਸੀਂ ਛੇਤੀ ਕਰੋ, ਜੋ ਪੁੱਛਣਾ ਹੈ ਪੁੱਛੋ, ਮੈਂ ਇਹਨਾਂ ਮਹਾਂਪੁਰਸ਼ਾਂ ਦੀ ਕਿਰਪਾ ਦੁਆਰਾ ਉੱਤਰ ਦਿਆਂਗਾ। ਇਹ ਕਲਯੁਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਨ। ਇਹ ਅਚਰਜ ਕਥਾ ਪੰਡਤ ਕੋਲੋਂ ਸੁਣ ਕੇ ਸਾਰੇ ਹੀ ਪੰਡਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਢਹਿ ਪਏ ਤੇ ਨਿਮਰਤਾ ਨਾਲ ਬੇਨਤੀਆਂ ਕਰਨ ਲੱਗੇ ਕਿ ਅਸੀਂ ਨਾਦਾਨ ਜੀਵ ਸਮਝ ਨਹੀਂ ਸਕੇ ਕਿ ਆਪ ਕਲਯੁਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਦਰਸ਼ਨ ਦੇ ਰਹੇ ਹੋ। ਸਾਨੂੰ ਬਖਸ਼ ਲਓ ਅਤੇ ਸਾਡੇ ਉੱਤੇ ਆਪਣੀ ਕਿਰਪਾ ਦ੍ਰਿਸ਼ਟੀ ਕਰੋ। ਆਪਣੇ ਪਵਿੱਤਰ ਮੁਖਾਰਬਿੰਦ ਤੋਂ ਸਾਨੂੰ ਸ਼ੁਭ ਉਪਦੇਸ਼ ਦੇਣ ਦੀ ਕਿਰਪਾ ਕਰੋ, ਜਿਸ ਨਾਲ ਅੱਗੇ ਚੱਲ ਕੇ ਸਾਡਾ ਵੀ ਪਾਰ ਉਤਾਰਾ ਹੋ ਸਕੇ। ਤਦ ਗੁਰੂ ਜੀ ਨੇ ਉਹਨਾਂ ਨੂੰ ਸੱਚ ਧਰਮ ਦਾ ਉਪਦੇਸ਼ ਦਿੰਦੇ ਹੋਏ ਕਿਹਾ ਕਿ ਪੰਡਤ ਜੀ, ਤੁਸੀਂ ਦਿਖਾਵੇ ਮਾਤਰ ਕਰਮ ਕਾਂਡ ਕਰ ਰਹੇ ਹੋ ਅਤੇ ਸਾਧਾਰਨ ਲੋਕਾਂ ਨੂੰ ਭਰਮਾਂ ਭੁਲੇਖਾਂ ਵਿੱਚ ਪਾ ਰਹੇ ਹੋ। ਇਹਨਾਂ ਕਰਮਾਂ ਕਾਂਡਾਂ ਰਾਹੀਂ ਮੁਕਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ ਜਦ ਤੱਕ ਤੁਸੀਂ ਵਾਹਿਗੁਰੂ ਦਾ ਧਿਆਨ ਧਰ ਕੇ ਸਿਮਰਨ ਨਹੀਂ ਕਰੋਗੇ। ਪੰਡਤ ਚਤੁਰਦਾਸ ਕਹਿਣ ਲੱਗਾ ਕਿ ਮਹਾਰਾਜ ਜੀ, ਕਿਹੜੇ ਕਰਮ ਦਿਖਾਵੇ ਦੇ ਤੇ ਕਿਹੜੇ ਕਰਮ ਸੱਚੇ ਹਨ? ਤਾਂ ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਹੰਸਕ੍ਰਿਤੀ ਦੇ ਪਹਿਲੇ ਚਾਰ ਸ਼ਲੋਕ ਉਚਾਰਨ ਕੀਤੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1353 ਤੇ ਦਰਜ ਹਨ। ਗੁਰੂ ਜੀ ਦੇ ਮੁਖਾਰਬਿੰਦ ਤੋਂ ਇਹ ਦੇਵੀ ਤੇ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਲੀ ਅਲੌਕਿਕ ਬਾਣੀ ਸਰਵਣ ਕਰਨ ਦੀ ਦੇਰ ਸੀ ਕਿ ਸਭ ਦੇ ਸੀਸ ਸਰਧਾ ਦੇ ਨਾਲ ਗੁਰੂ ਜੀ ਦੇ ਚਰਨਾਂ ਤੇ ਝੁਕ ਗਏ, ਮਨ ਨਿਰਮਲ ਹੋ ਗਿਆ। ਉਧਰ ਕੁੱਤੇ ਦਾ ਸਰੂਪ ਤਿਆਗ ਕੇ ਬੈਠੇ ਪੰਡਤ ਗੰਗਾ ਰਾਮ ਤੇ ਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਪਈ ਤਾਂ ਉਸਨੇ ਵੀ ਹੱਥ ਜੋੜ ਕੇ ਅੰਤਿਮ ਨਮਸਕਾਰ ਕੀਤੀ ਤੇ ਉਸ ਸਰੂਪ ਨੂੰ ਵੀ ਤਿਆਗ ਦਿੱਤਾ। ਉਸ ਪੰਡਤ ਗੰਗਾ ਰਾਮ ਦੀ ਜੀਵ ਆਤਮਾ ਗੁਰੂ ਜੀ ਨੇ ਸਿੱਧੀ ਬੈਕੁੰਠ ਧਾਮ ਵਿੱਚ ਭੇਜ ਦਿੱਤੀ। ਇਹ ਸੁੰਦਰ ਨਜ਼ਾਰਾ ਵੇਖ ਕੇ ਸਾਰੇ ਲੋਕੀ ਅਚਰਜ ਵਿੱਚ ਹੋ ਕੇ ਕਹਿਣ ਲੱਗੇ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਪੰਡਤ ਗੋਪਾਲ ਸ਼ਾਸਤਰੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਜੀ, ਆਪ ਜੀ ਦੇ ਚਰਨ ਪੈਣ ਕਰਕੇ ਇਹ ਬਾਗ ਪਵਿੱਤਰ ਹੋ ਗਿਆ ਹੈ। ਹੁਣ ਇਹ ਬਾਗ ਮੇਰਾ ਨਹੀਂ ਰਿਹਾ। ਅੱਜ ਇਹ ਬਾਗ ਮੈਂ ਆਪ ਜੀ ਦੇ ਚਰਨਾਂ ਵਿੱਚ ਭੇਟ ਕਰ ਰਿਹਾ ਹਾਂ ਤੇ ਇਹ ਆਪ ਜੀ ਦਾ ਹੈ। ਸੋ ਉਸ ਦਿਨ ਤੋਂ ਬਾਗ ਦਾ ਨਾਂ ਗੁਰੂ ਬਾਗ ਤੋਂ ਪ੍ਰਸਿੱਧ ਹੋ ਗਿਆ। ਇਹ ਗੁਰਦੁਆਰਾ ਗੁਰੂ ਬਾਗ ਕਾਂਸੀ ਦੇ ਮੋਹੱਲਾ ਕਮੱਛਾ ਵਿੱਚ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।